ਤਾਂ ਸੁਰਤ ਤੋਂ ਬਾਅਦ ਤਿੱਥੈ ਘੜੀਐ ਸੁਰਤ ਮਤ। ਮਤ ਦਾ ਮਤਲਬ ਹੁੰਦਾ ਹੈ ਗੁਰਮਤਾ, ਧੁਨੀ। ਜਿਵੇਂ ਆਪਾਂ, ਸਾਡਾ ਇੱਕ ਮਤ ਹੈ, ਇੱਕ ਚੀਜ਼ ਅਸਾਂ ਮੰਨ ਲਈ, ਪਰਤ ਕੇ ਕੋਈ ਜਿੰਨਾ ਮਰਜ਼ੀ ਜ਼ੋਰ ਲਾਏ, ਅਸੀਂ ਆਪਣੀ ਆਪਣੀ ਮਤ ਨਹੀਂ ਛੱਡਦੇ। ਅਸੀਂ ਕਹਿੰਦੇ ਹਾਂ ਇਹਨੇ ਗੁਰਮਤਾ ਕਰ ਲਿਆ ਜੀ, ਫਿਰ ਉਹਨੂੰ ਅਸੀਂ ਕਹਿ ਦਿੰਦੇ ਹਾਂ ਤੇ ਮੂੜ ਮਤੀ ਹੈ, ਮੂੜ ਮਤੀ। ਇੱਕ ਗੱਲ ਦੇ ਪਿੱਛੇ ਲੱਗ ਗਿਆ। ਇੱਥੇ ਮਤ ਦਾ ਅਰਥ ਸਮਝਣਾ ਨਹੀਂ ਜੇ। ਗੁਰਮਤ ਦਾ ਅਰਥ ਵੀ ਇਹੀ ਹੈ। ਗੁਰਮਤ ਦਾ ਅਰਥ ਸੰਸਾਰਕ ਵਿੱਦਿਆ ਨਹੀਂ ਕੱਲੀ। ਗੁਰਮਤ ਦਾ ਅਰਥ ਹੈ ਗੁਰੂ ਨੇ ਇਹਨੂੰ ਇੱਕ ਵਾਰੀ ਗੱਲ ਕਹਿ ਦਿੱਤੀ ਹੈ, ਉਹ ਦੁਨੀਆ ਨੇ ਜ਼ੋਰ ਲਾ ਦਿੱਤਾ, ਉੱਥੋਂ ਹਿੱਲਦਾ ਨਹੀਂ ਪਿਆ। ਇਹਨੂੰ ਕਹਿੰਦੇ ਨੇ ਗੁਰਮਤੀ ਹੋ ਗਿਆ, ਗੁਰਮਤੀਆ ਹੋ ਗਿਆ। ਗੁਰੂ ਨੇ ਕਹਿ ਦਿੱਤਾ, ਹਿੱਲਦਾ ਹੀ ਨਹੀਂ। ਪਤਾ ਨਹੀਂ ਇਹਨੂੰ ਕੀ ਗੁਰੂ ਗੋਬਿੰਦ ਸਿੰਘ ਨੇ ਘੋਲ ਕੇ ਪਿਆ ਦਿੱਤਾ। ਕੋਈ ਕਹਿੰਦਾ ਆ ਨੱਚ ਲੈ ਸ਼ਰਾਬ ਪੀ ਕੇ, ਕਹਿੰਦੇ ਨਹੀਂ ਕਰਨਾ। ਕੋਈ ਕਹਿੰਦਾ ਦਾਜ ਮੰਗ ਲੈ, ਕਹਿੰਦੇ ਨਹੀਂ ਮੰਗਣਾ। ਕੋਈ ਕਹਿੰਦਾ ਝੂਠ ਬੋਲ, ਕਹਿੰਦੇ ਨਹੀਂ ਬੋਲਣਾ, ਜੋ ਮਰਜ਼ੀ ਹੋ ਜਾਏ। ਕੋਈ ਕਹਿੰਦਾ ਰੰਗ ਰੁੰਗ ਲਾ ਲਿਆ ਕਰ, ਅਜੇ ਤੇਰੀ ਉਮਰ ਨਹੀਂ, ਬੁੱਢਾ ਨਹੀਂ ਹੋਇਆ, ਕਹਿੰਦੇ ਨਹੀਂ ਕਰਨਾ, ਜੋ ਮਰਜ਼ੀ ਹੋ ਜਾਏ। ਇਹਨੂੰ ਕੀ ਕਹਿੰਦੇ ਨੇ? ਗੁਰਮਤ ਦਾ ਅਰਥ ਇਹ ਨਹੀਂ ਕਿ ਮੈਨੂੰ ਸਾਰੇ ਅਰਥ ਆ ਗਏ ਨੇ। ਬੜੇ ਬੜੇ ਅਰਥਾਂ ਵਾਲਿਆਂ ਕੋਲ ਗੁਰਮਤ ਨਹੀਂ ਹੁੰਦੀ। ਗੁਰਮਤ ਦਾ ਅਰਥ ਹੈ ਗੁਰੂ ਨੇ ਕਰ ਦਿੱਤਾ ਹੁਕਮ ਤੇ ਭਾਵੇਂ ਹੁਣ ਮਰਾਂ ਤੇ ਭਾਵੇਂ ਜਿਵਾਂ, ਹੁਣ ਉੱਥੇ ਹੀ ਰਹਿਣਾ, ਜਿੱਥੇ ਗੁਰੂ ਨੇ ਬਿਠਾਇਆ ਉੱਥੇ ਹੀ ਬਹਿਣਾ ਬਸ। ਹਸਤੀ ਸਿਰ ਜਿਉ ਅੰਕੁਸ਼ ਹੈ, ਅਹਿਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਮਤ ਦਾ ਮਤਲਬ ਹੈ, ਇਸ ਕਰਕੇ ਇਹਦੇ ਅਰਥ ਹੋਰ ਸਪਸ਼ਟ ਹੋ ਜਾਣਗੇ, ਕਿਤੇ ਸੋਚੋਗੇ ਵੀ ਇਹ ਅਰਥ ਕੋਲੋਂ ਕਰ ਰਿਹਾ ਹੈ। ਬਾਣੀ ਦੇ ਬਾਣੀ ਅਰਥ ਕਰਦੀ ਏ। ਬਾਣੀ ਵਿੱਚ ਮਤ ਨੂੰ ਅਹਿਰਣ ਕਿਉਂ ਕਿਹਾ ਹੈ? ਬਾਣੀ ਪੜ੍ਹੋ ਜਪਜੀ ਸਾਹਿਬ, ਅਹਰਣਿ ਮਤਿ ਵੇਦ ਹਥਿਆਰ, ਭਾਈ ਸਾਹਿਬ ਨੂੰ ਪਤਾ ਸਾਰਾ। ਅਹਰਣ ਮਤ, ਅਹਿਰਣ ਦੇ ਹੁਣ ਅਰਥ ਪਤਾ ਬੜੀ ਮੁਸ਼ਕਲ ਲੱਗਣਗੇ, ਜੇ ਪਿੰਡ ਗਏ ਹੋ ਕਿਤੇ ਲੱਗੇ ਤਾਂ। ਅਹਿਰਣ ਲੋਹੇ ਦਾ ਇੱਕ ਟੁਕੜਾ ਹੁੰਦਾ ਹੈ, ਫੁੱਟ ਇੱਧਰ ਦਾ ਚੌੜਾ, 3-4 ਫੁੱਟ ਲੰਮਾ ਹੁੰਦਾ ਹੈ, ਅੱਧਾ ਜ਼ਮੀਨ ਵਿੱਚ ਗੱਡਿਆ, ਅੱਧਾ ਬਾਹਰ ਹੈ, ਲੋਹੇ ਦਾ ਟੁਕੜਾ। ਉਹ ਜਿਹੜਾ ਲੋਹੇ ਦਾ ਕੰਮ ਕਰਨ ਵਾਲਾ ਕੋਈ ਵੀ ਨਾ ਬੰਦਾ, ਉਹਦੇ ਉੱਤੇ ਉਹਨੇ ਕੋਈ ਵੀ ਚੀਜ਼ ਬਣਾਉਣੀ, ਉਹਦੇ ਉੱਤੇ ਲੋਹੇ ਦੇ ਉਸ ਟੁਕੜੇ ਦੇ ਉੱਤੇ ਰੱਖ ਕੇ ਬਣਾਉਂਦੇ ਨੇ। ਜਾਂ ਸਿੱਧਾ ਸਮਝ ਆ ਜਾਏਗਾ ਬਈ ਇੱਕ ਟੁਕੜਾ 3 ਫੁੱਟ ਲੰਮਾ, 2 ਫੁੱਟ ਚੌੜਾ ਤੇ ਜ਼ਮੀਨ ਵਿੱਚ ਗੱਡਿਆ ਹੋਇਆ ਹੈ, ਹਿੱਲਦਾ ਨਹੀਂ, ਭਾਵੇਂ ਕਿੰਨੀਆਂ ਸੱਟਾਂ ਮਾਰ ਲਓ, ਹਿੱਲਦਾ ਨਹੀਂ।
ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਇੱਥੇ ਜਦੋਂ ਕਿਹਾ, ਜਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ। ਇੱਥੇ ਮਤ ਨੂੰ ਅਹਰਣ ਕਿਉਂ ਕਿਹਾ ਹੈ? ਇੱਥੇ ਗੁਰੂ ਨਾਨਕ ਦੇਵ ਜੀ ਨੇ ਇਹ ਨਹੀਂ ਕਿਹਾ ਵੀ ਪਹਿਲੇ ਸ੍ਰੀ ਰਾਗ ਵਾਲੇ 33 ਸ਼ਬਦ ਯਾਦ ਕਰ ਲਈਂ ਤੇ ਫਿਰ ਤੇਰੇ ਕੋਲ ਮੱਤ ਆ ਜਾਏਗੀ। ਇਹ ਨਹੀਂ ਕਿਹਾ, ਸਿਰਫ ਕਿਹਾ ਹੈ, ਅਹਿਰਣ ਹੀ ਮੱਤ ਹੈ। ਅਹਿਰਣ ਮੱਤ ਕਿਉਂ ਹੈ? ਕਹਿਣ ਲੱਗੇ, ਜਿੱਦਣ ਤੇਰੀ ਮੱਤ ਇਸ ਲੋਹੇ ਦੀ ਅਹਿਰਣ ਵਰਗੀ ਹੋ ਗਈ ਨਾ, ਵੀ ਲੁਹਾਰ ਨੇ ਜਿੱਥੇ ਗੱਡ ਦਿੱਤੀ ਏ, ਉੱਤੋਂ ਹਥੌੜੇ ਦੀਆਂ ਸਵੇਰ ਤੋਂ ਸ਼ਾਮ ਤੱਕ 1000 ਚੋਟਾਂ ਪੈਂਦੀਆਂ ਨੇ, ਪਰ 1 ਇੰਚ ਵੀ ਇੱਧਰ ਉੱਧਰ ਨਹੀਂ ਹੁੰਦੀ, ਆਪਣੇ ਥਾਂ ਤੇ ਖਲੋ ਗਈ। ਕਹਿੰਦੇ, ਜੇ ਮੇਰੇ ਕੋਲ ਆਉਣਾ ਈ ਨਾ, ਤੇ ਉਸ ਲੋਹੇ ਦੀ ਅਹਿਰਣ ਵਰਗੀ ਮੱਤ ਲੈ ਕੇ ਆਵੀਂ। ਇਹ ਨਹੀਂ ਵੀ ਇੱਧਰੋਂ ਸੁਣਿਆ ਤੇ ਸਵੇਰੇ ਫੋਨ ਕਈ ਆਉਂਦੇ ਸਿੰਘਾਂ ਦੇ, ਜੀ ਹੁਣ ਮਨ ਜਿਹਾ ਟੁੱਟਦਾ ਪਿਆ, ਹੁਣ ਮਨ ਜੀ ਅੰਮ੍ਰਿਤ ਤੇ ਛਕ ਲਿਆ ਹੈ, ਲੋਕ ਹੱਸਦੇ ਨੇ ਵੇਖ ਕੇ। ਮੈਂ ਕੰਮ ਤੇ ਗਿਆ ਸੀ ਜੀ, ਰਾਹ 'ਚ ਮੈਨੂੰ ਮਖੌਲ ਕਰਦੇ ਸੀ। ਉਹ ਕਮਾਲ ਹੋ ਗਈ। ਕਿਸ ਗੁਰੂ ਦਾ ਅੰਮ੍ਰਿਤ ਛਕਿਆ ਈ, ਜਿਹੜਾ ਨੰਗੇ ਪੈਰੀਂ ਮਾਛੀਵਾੜੇ ਤੱਕ ਆਇਆ, ਤੂੰ ਇੰਨੀ ਛੇਤੀ ਡਰ ਗਿਆ? ਮਹਾਰਾਜ ਨੇ ਕਿਹਾ, ਵਿੰਗ ਕਸਾਈਆਂ ਦਾ ਸਹਿਣਾ। ਇਹਦੇ ਅਰਥ ਵਿੰਗ ਕਸਾਈ ਦਾ ਇੱਕ ਹਥਿਆਰ ਹੀ ਹੈ, ਪਰ ਇੱਕ ਥਾਂ ਤੇ ਕਿਸੇ ਅਰਥ ਕੀਤੇ ਨੇ, ਉਹ ਕਹਿੰਦੇ ਵਿੰਗ ਦਾ ਅਰਥ ਹੈ ਵਿਅੰਗ, ਵਿਅੰਗ, ਮਖੌਲ। ਮਹਾਰਾਜ ਕਹਿੰਦੇ ਨੇ, ਮੈਨੂੰ ਭਾਵੇਂ ਲੋਕਾਂ ਦੇ ਮਖੌਲ ਵੀ ਸਹਿਣੇ ਪੈਣ, ਪਰ ਮੈਂ ਪਰਵਾਹ ਨਹੀਂ ਕਰਦਾ। ਮਤ ਤਿੱਥੈ ਘੜੀਐ ਸੁਰਤ। ਪਹਿਲਾਂ ਸਿੱਖ ਉਸ ਆਵਾਜ਼ ਵਿੱਚ ਆਪਣਾ ਧਿਆਨ ਲਾਏਗਾ, ਉਸ ਆਵਾਜ਼ ਵਿੱਚ ਆਪਣਾ ਧਿਆਨ ਲਾਏਗਾ। ਉਸ ਆਵਾਜ਼ ਤੁਹਾਡੀ ਸੁਰਤੀ ਦੇ ਰਾਹੀਂ ਤੁਹਾਡੇ ਵਿੱਚ ਪਾਵਰ ਪੈਦਾ ਕਰਨੀ, ਸਭ ਤੋਂ ਪਹਿਲੀ ਇਹ ਗੱਲ ਹੈ। ਸ਼ਕਤੀ ਪੈਦਾ ਕਰਨੀ ਉਹਨੇ। ਨਾਮ ਹੈ ਹੀ ਉਹ ਜੋ ਤੁਹਾਨੂੰ ਸ਼ਕਤੀਸ਼ਾਲੀ ਕਰੇ। ਨਾਮ ਕੱਲੀ ਵਿੱਦਿਆ ਨਹੀਂ, ਅੱਖਰ ਨਹੀਂ, ਤਾਕਤ ਪੈਦਾ ਕਰੇਗਾ। ਸੁਰਤ ਤੇ ਸ਼ਬਦ ਦਾ ਅਭਿਆਸ ਸ਼ਕਤੀ ਪੈਦਾ ਕਰੇਗਾ। ਇਸ ਕਰਕੇ ਸੇਵ ਹਰ ਕੇ ਚਰਨ ਰਸਾਇਣ।